ਦੋਸਤੋ, ਪਹੁੰਚ ਗਏ ਅਸੀਂ ਰਾਧਾ ਨਗਰ ਬੀਚ ਤੇ, ਜੋ ਏਸ਼ੀਆ ਦਾ ਸਭ ਤੋਂ ਸਾਫ਼ ਸੁਥਰਾ ਬੀਚ ਹੈ। ਇਹ ਹੈਵਲੌਕ ਅੰਡੇਮਾਨ ਦੀਪ ਸਮੂਹ ਦੇ ਵਿੱਚ ਬਣਿਆ ਹੋਇਆ ਬੀਚ, ਬਹੁਤ ਕੁਦਰਤ ਨਾਲ ਬਹੁਤ ਵੱਡੇ ਵੱਡੇ ਦਰਖਤ ਤੇ ਬਹੁਤ ਸੁੰਦਰ ਹਰਿਆਲੀ ਇੱਕਦਮ ਤੇ ਸਾਫ਼ ਸੁਥਰਾ ਪਾਣੀ ਹੈ। ਪਾਣੀ ਬਹੁਤ ਹੀ ਸਾਫ਼ ਇੱਥੇ, ਮਤਲਬ ਇੰਨਾ ਸਾਫ਼ ਪਾਣੀ ਹੋਰ ਕਿਸੇ ਬੀਚ ਤੇ ਨਹੀਂ ਹੈਗਾ ਤੇ ਬਹੁਤ ਸੁੰਦਰ ਬੀਚ ਹੈ। ਅੱਜ ਅਸੀਂ ਪਰਿਵਾਰ ਸਮੇਤ ਇੱਥੇ ਆਏ ਹੋਏ ਹਾਂ। ਬੀਚ ਤੁਸੀਂ ਦੇਖ ਹੀ ਰਹੇ ਹੋ, ਦੇਖੋ ਕਿੰਨਾ ਸੁੰਦਰ ਪਾਣੀ ਹੈ ਤੇ ਪਾਣੀ ਦੇ ਨਾਲ ਨਾਲ ਹਰਿਆਲੀ ਬਹੁਤ ਵਧੀਆ, ਤਰ੍ਹਾਂ ਤਰ੍ਹਾਂ ਦੇ ਦਰਖਤ ਲੱਗੇ ਨੇ, ਬਹੁਤ ਉੱਚੇ ਲੰਬੇ ਦਰਖਤ ਨੇ। ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ, ਬਹੁਤ ਜ਼ਿੰਦਗੀ ਦਾ ਸਕੂਨ ਇੱਕਦਮ ਪ੍ਰਦੂਸ਼ਣ ਤੋਂ ਰਹਿਤ, ਬਿਲਕੁਲ ਵੀ ਪ੍ਰਦੂਸ਼ਣ ਨਹੀਂ ਹੈਗਾ, ਕੋਈ ਪਲਾਸਟਿਕ ਨਹੀਂ, ਕੋਈ ਹੋਰ ਤਰ੍ਹਾਂ ਦਾ ਕਚਰਾ ਨਹੀਂ ਹੈਗਾ। ਤੇ ਜਿਹੜੇ ਇਹਨਾਂ ਨੇ ਡਸਟਬਿਨ ਬਣਾਏ ਹੋਏ ਨੇ, ਉਹ ਵੀ ਲੱਕੜ ਦੇ ਬਣਾਏ ਹੋਏ ਨੇ। ਬੈਠਣ ਵਾਸਤੇ ਬੈਂਚ ਜਿਹੜੇ ਬਣੇ ਨੇ, ਉਹਨਾਂ ਨੂੰ ਲੱਕੜ ਦੇ ਐਡਾ ਐਡਾ ਬਲੋਕ ਕੱਟ ਕੇ ਤੇ ਉਹਨੂੰ ਵਿੱਚ ਦੀ ਆਰੇ ਨਾਲ ਚੀਰ ਕੇ ਇਸ ਤਰ੍ਹਾਂ ਜਿਵੇਂ ਬੈਂਚ ਬਣਦੇ ਆਪਣੇ, ਉਸ ਤਰ੍ਹਾਂ ਦੇ ਬਣਾਏ ਹੋਏ ਨੇ ਤੇ ਉਹੀ ਬੈਠਣ ਵਾਸਤੇ ਵਰਤਦੇ ਨੇ। ਤੇ ਬੀਚ ਤੇ ਇਸ ਤਰ੍ਹਾਂ ਦੀਆਂ ਝੋਪੜੀਆਂ ਬਣਾਈਆਂ, ਤੁਹਾਨੂੰ ਮੈਂ ਬਾਅਦ 'ਚ ਵੀਡੀਓ ਵੀ ਬਣਾ ਕੇ ਦਿਖਾਵਾਂਗਾ। ਤੇ ਉਹਦੇ ਥੱਲੇ ਉਹ ਬੈਂਚ ਬਾਂਸ ਦੇ ਬਣਾ ਕੇ ਲਾਏ ਹੋਏ ਨੇ ਤੇ ਬਹੁਤ ਸਾਫ਼ ਸੁਥਰੀ ਜਗ੍ਹਾ, ਅੱਜ ਤੱਕ ਮੈਂ ਦੇਖੀ ਨਹੀਂ ਇੰਨੀ ਸਾਫ਼ ਸੁਥਰੀ ਜਗ੍ਹਾ। ਤੇ ਜੇ ਤੁਹਾਨੂੰ ਕਦੇ ਜ਼ਿੰਦਗੀ 'ਚ ਮੌਕਾ ਮਿਲਦਾ ਤਾਂ ਜ਼ਰੂਰ ਵਿਜ਼ਿਟ ਕਰੋ ਇਸ ਥਾਂ ਤੇ, ਜ਼ਰੂਰ ਆਇਓ, ਸੈਰ ਕਰਨ ਵਾਲੀ ਜਗ੍ਹਾ ਹੈਗੀ ਆ ਤੇ ਬਹੁਤ ਵਧੀਆ ਜਗ੍ਹਾ ਹੈਗੀ ਆ। ਅੱਜ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਵਿਸਾਖੀ ਵਾਲੇ ਦਿਨ ਇੱਥੇ ਪਹੁੰਚੇ ਹਾਂ ਤੇ ਬਹੁਤ ਸੁੰਦਰ ਜਗ੍ਹਾ ਹੈਗੀ ਆ। ਤੁਹਾਨੂੰ ਇਸ ਤਰ੍ਹਾਂ ਅਸੀਂ ਸੈਰ ਕਰਾ ਰਹੇ ਹਾਂ ਅੱਜ ਤੇ ਹੁਣ ਤੁਹਾਨੂੰ ਦਿਖਾਉਣੇ ਆ ਅੱਗੇ ਦਾ ਕਿਵੇਂ ਕਿਵੇਂ ਬਣਿਆ ਬੀਚ। ਆਹ ਦੇਖੋ ਜੀ, ਇੱਥੇ ਐ ਮਿੱਟੀ ਇਕੱਠੀ ਹੋ ਕੇ ਇੱਕ ਕੁਦਰਤੀ ਨਜ਼ਾਰਾ ਬਣਿਆ ਟਿੱਬੇ ਵਾਂਗੂ। ਤੇ ਆਹ ਦੇਖੋ, ਬਹੁਤ ਵਧੀਆ ਜੀ, ਬਹੁਤ ਸੁੰਦਰ ਬੀਚ ਹੈ ਇਹ। ਇਸ ਤਰ੍ਹਾਂ ਦੇ ਹੋਰ ਛੋਟੇ ਛੋਟੇ ਵੀਡੀਓ ਬਣਾ ਕੇ ਤੁਹਾਡੀ ਨਜ਼ਰ ਪੇਸ਼ ਕਰਾਂਗੇ।